ਸਭ ਤੋਂ ਪਹਿਲਾਂ ਮੇਰੀ ਸਾਰੀਆਂ ਸੰਗਤਾਂ ਨੂੰ ਫਤਿਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦੇ ਹਾਂ ਜੀ RANGILA RECORDS ਦਾ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਇਸ ਪਾਵਨ ਸਥਾਨ ਦੀ ਜਿਹੜੀ ਵੀਡੀਓ ਰਿਕਾਰਡ ਕੀਤੀ ਆ। ਇਸ ਸਥਾਨ ਦਾ ਨਾਂ ਜੀ ਗੁਰਦੁਆਰਾ ਲਵੇਰੀ ਸਰ ਸਾਹਿਬ। ਇੱਥੇ ਤਿੰਨ ਪਾਤਸ਼ਾਹੀਆਂ ਦੇ ਚਰਨ ਪਏ ਨੇ। ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜਦੋਂ ਆਪਣੇ ਪ੍ਰਚਾਰ ਦੌਰਿਆਂ ਤੋਂ ਇੱਥੋਂ ਵਾਪਸ ਆਉਂਦੇ ਹੋਏ ਕਰਤਾਰਪੁਰ ਹੁੰਦੇ ਹੋਏ ਸੁਲਤਾਨਪੁਰ ਲੋਧੀ ਨੂੰ ਗਏ ਨੇ, ਤਾਂ ਇਸ ਸਥਾਨ ਆ ਜਿਹੜਾ ਇਹ ਮੇਨ ਰੋਡ ਮਤਲਬ ਕਿ ਰਸਤਿਆਂ ਦੇ ਉੱਤੇ ਪੈਂਦਾ ਸੀ। ਤੇ ਛੇਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਜਦੋਂ ਮਹਾਰਾਜ ਆਏ ਨੇ ਇੱਥੇ ਜੰਗ ਲੜੀ, ਉਸ ਤੋਂ ਬਾਅਦ ਇਸ ਸਥਾਨ ਤੇ ਆ ਕੇ ਗਏ ਨੇ। ਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਤਕਰੀਬਨ 9 ਕੁ ਮਹੀਨੇ ਰਹੇ ਨੇ, ਤਾਂ ਚੱਕ ਫਤਿਹ ਸਿੰਘ ਵਾਲਾ ਇੱਥੇ ਸਤਿਗੁਰੂ ਪਾਤਸ਼ਾਹ ਜੀ 7 ਦਿਨ ਰਹੇ ਨੇ। ਤਾਂ ਇਤਿਹਾਸ ਦੇ ਵਿੱਚ ਇਹ ਲਿਖਿਆ ਕਿ ਸਤਿਗੁਰੂ ਪਾਤਸ਼ਾਹ ਇਸ ਪਾਵਨ ਸਥਾਨ ਤੇ ਆਏ ਨੇ, ਜਦੋਂ ਇਸ ਸਥਾਨ ਦੇ ਉੱਤੇ ਬੈਠੇ ਨੇ ਤਾਂ ਇੱਥੇ ਜਿਹੜੀਆਂ ਸੰਗਤਾਂ ਸੀ ਉਹਨਾਂ ਨੇ ਦੱਸਿਆ ਕਿ ਇੱਥੇ ਇੱਕ ਗਾਂ ਜਿਹੜੀ ਸੱਜਰ ਸੂਈ ਸੀ, ਉਹਨੇ ਆਪਣੇ ਬੱਚੇ ਨੂੰ 7 ਬਘਿਆੜਾਂ ਤੋਂ ਬਚਾਇਆ ਸੀ, ਬਘਿਆੜ ਪੈ ਰਹੇ ਸਨ। ਤਾਂ ਕਹਿੰਦੇ ਇਸ ਸਥਾਨ ਦਾ ਨਾਂ ਸਤਿਗੁਰਾਂ ਨੇ ਲਵੇਰੀ ਸਰ ਰੱਖ ਦਿੱਤਾ। ਤੇ ਕੁਝ ਸਮਾਂ ਬਾਅਦ ਇੱਥੇ ਸਤਿਗੁਰੂ ਪਾਤਸ਼ਾਹ ਜੀ ਦੇ ਸਿੱਖ ਹੋਏ ਨੇ ਬਾਬਾ ਸੰਗੂ ਸਿੰਘ ਜੀ, ਉਹਨਾਂ ਨੇ ਇਸ ਸਥਾਨ ਦੇ ਉੱਤੇ ਭਜਨ ਬੰਦਗੀ ਕੀਤੀ ਆ, ਬਹੁਤ ਸਮਾਂ ਇੱਥੇ ਰਹੇ ਨੇ। ਤੇ ਫਿਰ ਇਹ ਜਗ੍ਹਾ ਦੇ ਉੱਤੇ ਕਾਫੀ ਸਮਾਂ ਬਾਅਦ ਜਿਹੜੇ ਇੱਥੋਂ ਦੇ ਪੁਰਾਣੇ ਬਜ਼ੁਰਗ ਨੇ ਉਹਨਾਂ ਨੇ ਦੱਸਿਆ ਕਿ ਤਕਰੀਬਨ 1922-23 ਦੇ ਵਿੱਚ ਜਾ ਕੇ ਇਹ ਇੱਥੇ ਬਾਬਾ ਮਾਨ ਸਿੰਘ ਜੀ ਹੋਏ ਨੇ ਭੁੱਚੋ ਖੁਰਦ ਦੇ। ਉਹਨਾਂ ਨੇ ਇਸ ਸਥਾਨ ਦੇ ਉੱਤੇ ਕੁਝ ਪਾਣੀ ਦੇ ਤੌੜੇ ਰੱਖੇ ਨੇ ਤੇ ਕੁਝ ਭੁੱਜੇ ਹੋਏ ਛੋਲੇ ਰੱਖੇ ਨੇ, ਤਾਂ ਕਿ ਜਿਹੜਾ ਇਹ ਮੇਨ ਰਸਤੇ ਦੇ ਉੱਤੇ ਪੈਂਦਾ ਸੀ ਸਥਾਨ, ਸੰਗਤਾਂ ਆਉਂਦੀਆਂ ਜਾਂਦੀਆਂ ਸੀ, ਰਾਹਗੀਰ ਆਉਂਦੇ ਜਾਂਦੇ ਸੀ, ਉਹਨਾਂ ਦੇ ਲਈ ਪਾਣੀ ਆ ਜਿਹੜਾ ਇਹ ਪੀਣ ਦੇ ਲਈ ਕੰਮ ਆਵੇ। ਤਾਂ ਕਹਿੰਦੇ ਫਿਰ ਕੁਝ ਸਮਾਂ ਲੋਕ ਇੱਥੇ ਹਰ ਦੀਵਾਲੀ ਨੂੰ ਇੱਥੇ ਦੀਵੇ ਲਾ ਕੇ ਜਾਂਦੇ ਸਨ। ਫਿਰ ਬਾਬਾ ਮਾਨ ਸਿੰਘ ਨੇ ਇੱਥੇ ਇੱਕ ਕਮਰਾ ਬਣਾਇਆ। ਉਸ ਤੋਂ ਬਾਅਦ ਸੰਗਤਾਂ ਦੀ ਆਵਾਜਾਈ ਹੋਣ ਲੱਗੀ, ਫਿਰ ਇੱਥੇ ਇੱਕ ਦਰਬਾਰ ਬਣਿਆ ਜੀ। ਅੱਜ ਇੱਥੇ ਜਿਹੜਾ ਦਰਬਾਰ ਸਾਹਿਬ ਬਹੁਤ ਵਧੀਆ ਦਰਬਾਰ ਸਾਹਿਬ ਬਣਿਆ ਹੋਇਆ। ਅੱਜ ਇੱਥੇ ਹਜ਼ਾਰਾਂ ਦੀ ਗਿਣਤੀ ਸੰਗਤਾਂ ਆਉਂਦੀਆਂ ਨੇ, ਰੋਜ਼ਾਨਾ ਤਕਰੀਬਨ 400-500 ਸੰਗਤਾਂ ਇੱਥੇ ਮੱਥਾ ਟੇਕ ਕੇ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਪੂਰੇ ਪੰਜਾਬ ਚੋਂ, ਹਰਿਆਣੇ ਚੋਂ ਆਉਂਦੀਆਂ ਨੇ, ਰਾਜਸਥਾਨ ਤੋਂ ਵੀ ਆਉਂਦੀਆਂ ਨੇ ਇੱਥੇ ਸੰਗਤਾਂ ਮੱਥਾ ਟੇਕ ਕੇ। NRI ਵੀਰ ਵੀ ਬਾਹਰੋਂ ਵੀ ਬਹੁਤ ਇੱਥੇ ਸੰਗਤਾਂ ਆਉਂਦੀਆਂ ਨੇ। ਇੱਥੇ ਸਥਾਨ 'ਤੇ ਇੱਕ ਮਨ ਦੀ ਲੋਕ ਭਾਵਨਾ ਲੈ ਕੇ ਆਉਂਦੇ ਨੇ ਕਿ ਇੱਥੇ ਲੋਕ ਦੁੱਧ ਲੈ ਕੇ ਆਉਂਦੇ ਨੇ, ਕਿਉਂਕਿ ਗੁਰਦੁਆਰਾ ਲਵੇਰੀ ਸਰ ਹੋਣ ਕਰਕੇ ਲੋਕ ਜਿਹੜੇ ਨੇ ਮਨ ਦੀ ਭਾਵਨਾ ਇਹ ਰੱਖਦੇ ਨੇ ਇੱਥੇ ਦੁੱਧ ਲੈ ਕੇ ਆਵਾਂਗੇ, ਸਾਡੇ ਜਿਹੜੇ ਮਾਲ ਡੰਗਰਾਂ ਦੇ ਵਿੱਚ ਵਾਧਾ ਹੋਵੇਗਾ।
ਤੇ ਇੱਥੇ ਲੋਕ ਅਰਦਾਸਾਂ ਕਰਕੇ ਜਾਂਦੇ ਨੇ। ਬਹੁਤ ਇਸ ਤਰ੍ਹਾਂ ਦੇ ਬਜ਼ੁਰਗ ਮਿਲੇ ਨੇ, ਹੋਰ ਗੁਰਸਿੱਖ ਵੀਰ ਮਿਲੇ ਨੇ, ਮਾਤਾਵਾਂ ਭੈਣਾਂ ਮਿਲੀਆਂ ਨੇ, ਜਿਹੜੇ ਕਹਿੰਦੇ ਨੇ ਅਸੀਂ ਇੱਥੇ ਅਰਦਾਸ ਕਰਕੇ ਗਏ ਸੀ, ਸਾਡੀ ਇਹ ਅਰਦਾਸ ਪੂਰੀ ਹੋਈ ਆ। ਤੇ ਇਸ ਪਾਵਨ ਸਥਾਨ ਤੇ ਕਾਰ ਸੇਵਾ ਹਰ ਸਮੇਂ ਚੱਲਦੀ ਰਹਿੰਦੀ ਆ। ਇਸ ਤੋਂ ਪਹਿਲਾਂ ਇੱਕ ਪਾਣੀ ਵਾਲੀ ਵੱਡੀ ਟੈਂਕੀ ਬਣਾਈ ਸੀ, ਤਕਰੀਬਨ ਜਿਸ ਦੇ ਉੱਪਰ 15 ਕੁ ਲੱਖ ਰੁਪਈਆ ਜਿਹੜਾ ਖਰਚਾ ਆਇਆ ਸੀ, ਤਾਂ ਕਿ ਇੱਥੇ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ ਤੇ ਸਾਰੇ ਕੰਪਲੈਕਸ ਦੇ ਵਿੱਚ ਜਿਹੜਾ ਪਾਣੀ ਆ ਉਹ ਚੰਗੀ ਤਰ੍ਹਾਂ ਸਫਾਈ ਹੋ ਸਕੇ। ਹੁਣ ਇੱਥੇ ਜਿਹੜਾ ਪਵਿੱਤਰ ਸਰੋਵਰ ਸੀ, ਉਹ ਧਰਤੀ ਨਾਲ ਤਕਰੀਬਨ 20 ਕੁ ਫੁੱਟ ਡੂੰਘਾ ਪੁਰਾਣਾ ਬਣਿਆ ਹੋਇਆ ਸੀਗਾ ਤੇ ਉਸ ਸੰਗਤਾਂ ਦੀ ਮੰਗ ਦੇ ਨਾਲ ਉਸ ਜਿਹੜਾ ਸਰੋਵਰ ਨੂੰ ਸੀ ਉਸੇ ਜਗ੍ਹਾ ਦੇ ਉੱਪਰ ਉੱਪਰ ਉੱਚਾ ਕਰਕੇ ਬਣਾਇਆ ਗਿਆ। ਆਮ ਧਰਤੀ ਦੇ ਨਾਲੋਂ ਤਕਰੀਬਨ 5-7 ਫੁੱਟ ਉੱਚਾ ਕਰਕੇ ਬਣਾਇਆ ਗਿਆ। ਉਸ ਸਰੋਵਰ ਦੀ ਕਾਰ ਸੇਵਾ ਚੱਲ ਰਹੀ ਆ। ਅੱਜ ਉਸ ਸਰੋਵਰ ਦੀ ਜਿਹੜੀ ਥੱਲੇ ਫਰਸ਼ ਸੀਗੀ, ਉਹ ਸਰੀਏ ਪਾ ਕੇ, ਜਾਲ ਬਣਾ ਕੇ, ਬਜਰੀ ਪਾ ਕੇ ਫਰਸ਼ ਬਣਾਈ ਗਈ ਆ ਥੱਲੇ। ਫਿਰ ਉਹਦੇ ਉੱਪਰ ਪੌੜੀਆਂ ਬਣਨਗੀਆਂ। ਇਹ ਕਾਰ ਸੇਵਾ ਜਿਹੜੀ ਚੱਲ ਰਹੀ ਹੈ, ਤਕਰੀਬਨ ਇਹਦਾ ਖਰਚਾ ਵੀ 20 ਕੁ ਲੱਖ ਤੋਂ ਉੱਪਰ ਆਉਣਾ ਗਾ ਤੇ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਇੱਥੇ ਆ ਕੇ ਤਨ, ਮਨ ਤੇ ਧਨ ਦੇ ਨਾਲ ਸੇਵਾ ਕਰ ਰਹੀਆਂ ਨੇ। ਇਸ ਇਲਾਕੇ ਦੀਆਂ ਸੰਗਤਾਂ ਨੇ ਇਸ ਜਗ੍ਹਾ ਦੇ ਜਿਹੜੇ ਆਸੇ-ਪਾਸੇ ਤਕਰੀਬਨ 15 ਕੁ ਪਿੰਡ ਪੈਂਦੇ ਨੇ, ਸਾਰੇ ਪਿੰਡ ਇੱਥੇ ਆ ਕੇ ਸੇਵਾ ਕਰਕੇ ਜਾਂਦੇ ਨੇ। ਜਦੋਂ ਵੀ ਉਹਨਾਂ ਦਾ ਹਫ਼ਤੇ 'ਚ 2-4 ਦਿਨਾਂ ਬਾਅਦ ਸਮਾਂ ਮਿਲਦਾ, ਉਹ ਇਸ ਸਥਾਨ ਤੇ ਜ਼ਰੂਰ ਆ ਕੇ ਜਾਂਦੇ ਨੇ। ਉਹਨਾਂ ਦੇ ਮਨ ਦੀ ਭਾਵਨਾ ਕਿ ਇੱਥੇ ਆ ਕੇ ਸਾਡੇ ਮਨ ਨੂੰ ਸਕੂਨ ਮਿਲਦਾ, ਸ਼ਾਂਤੀ ਮਿਲਦੀ ਆ, ਮਨ ਦੀਆਂ ਭਾਵਨਾਵਾਂ ਪੂਰਨ ਹੁੰਦੀਆਂ ਨੇ। ਇਹ ਜਿਹੜਾ ਸਥਾਨ ਆ, ਇਹ ਤਕਰੀਬਨ ਆਮ ਜਗ੍ਹਾ ਦੇ ਧਰਤੀ ਦੇ ਨਾਲੋਂ ਤਕਰੀਬਨ 30 ਕੁ ਫੁੱਟ ਉੱਚਾ ਗਾ। ਇੱਥੇ ਵਧੀਆ ਗੁਰਦੁਆਰਾ ਸਾਹਿਬ ਬਣਿਆ, ਲੰਗਰ ਹਰ ਸਮੇਂ ਚੱਲਦਾ ਰਹਿੰਦਾ। ਇੱਥੋਂ ਦੀ ਜਿਹੜੀ ਪ੍ਰਬੰਧਕ ਕਮੇਟੀ ਆ, ਉਹ ਭੁੱਚੋ ਖੁਰਦ, ਚੱਕ ਫਤਿਹ ਸਿੰਘ ਵਾਲਾ ਤੇ ਬੁਰਜ ਕਾਹਨ ਸਿੰਘ ਵਾਲਾ ਪਿੰਡਾਂ ਦੀ, ਹੋਰ ਵੀ ਆਸੇ-ਪਾਸੇ ਪਿੰਡਾਂ ਦੇ ਜਿਹੜੇ ਇੱਥੇ ਆ ਕੇ ਸੇਵਾ ਕਰਕੇ ਜਾਂਦੇ ਨੇ।